ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਮੁਕਤਸਰ ਸਾਹਿਬ ਹੀ ਪੈਂਦੀ ਹੈਗੀ। ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਬਣਾ ਰਹੇ ਆਂਗੇ, ਕੋਈ ਵਪਾਰ ਦਾ ਕੰਮ ਨਹੀਂਗਾ, ਬਾਈ ਦੀ ਘਰ ਦੀ ਝੋਟੀ ਹੈਗੀ। ਤਰੀਕ ਬਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਕੋਈ ਨਹੀਂ, ਕੋਈ ਨਹੀਂ, ਖੜੀ ਰਹਿਣ ਦੇ।
ਤੇ ਜੇ ਕਿਸੇ ਵੀਰ ਨੇ ਤੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ, ਨੰਬਰ ਸਕਰੀਨ ਤੋਂ ਉੱਪਰ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਹੈਗੇ, ਜੋ ਵੀ ਚੀਜ਼ ਹੁੰਦੀ ਆ ਉਹ ਆਪਾਂ ਤੁਹਾਨੂੰ ਚ ਦਿਖਾ ਦੇਣੀ ਹੈਗੀ। ਬਾਈ ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ ਏ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਝੋਟੀ ਬਾਰੇ। ਹਾਂਜੀ, ਫਿਰ ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਦੱਸ ਦਿਓ ਬਾਈ ਐਡਰੈਸ ਬਾਈ।
ਇਹ ਨਾ ਬਾਈ ਆਪਣੇ ਮਿੱਤਰ ਦੇ ਘਰੇ ਆ, ਕੁਲਦੀਪ ਸਿੰਘ ਸਨ of Jagroop Singh, ਤੇ ਕੋਟਲੀ ਸੰਘਰ ਪਿੰਡ ਆ ਤੇ ਜ਼ਿਲ੍ਹਾ ਮੁਕਤਸਰ, ਤਹਿਸੀਲ ਵੀ ਮੁਕਤਸਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਡਿਟੇਲ ਇਹਦੀ ਹੈਗੀ ਹੈ, ਦੁੱਧ ਇਸ ਵੇਲੇ ਹੈਗਾ ਗਿਆਰਾਂ ਕਿੱਲੋ ਬਾਈ, ਕੰਡੇ ਵਾਲਾ ਗਿਆਰਾਂ ਕਿੱਲੋ ਦੁੱਧ ਹੈ ਤੇ ਬੱਚੇ ਦੇ ਮਿਲਦੀ ਹੈ।
ਡਿਟੇਲ ਦੱਸ ਦੇ ਬਾਈ। ਠੀਕ ਹੈ ਜੀ, ਕੰਡੇ ਵਾਲਾ। ਠੀਕ ਹੈ ਜੀ। ਠੀਕ ਹੈ ਜੀ।
ਤੇ ਬੱਚਾ ਬਾਈ ਕਿੰਨੇ ਕਿੰਨੇ ਚਿਰ ਦੀ ਸੂਈ ਹੈ ਇਹ ਕੁਲਦੀਪ?
ਇਹ ਬਾਈ ਮਹੀਨੇ ਦੀ ਸੂਈ।
ਹਾਂ, ਮਹੀਨੇ ਡੇਢ ਮਹੀਨੇ ਵਾਂਗੂ, ਮਹੀਨੇ ਵਾਂਗੂ ਸੂਈ ਦੱਸਦਾ ਬਾਈ ਜੀ।
ਠੀਕ ਹੈ ਜੀ।
ਹਾਂ, ਤੇ ਮੈਂ ਚ ਠੰਡੀ ਸੀਲ ਆ,
ਮਗਰ ਬਾਈ ਕੱਟਾ ਹੈ ਕੱਟੀ?
ਕੱਟਾ ਜੀ।
ਮਗਰ ਕੱਟਾ
ਠੀਕ ਹੈ, ਤੋਰ ਲਈ ਬਾਈ ਐਨੂੰ। ਦੋਸਤੋ, ਬਾਈ ਸੁਖਦੇਵ ਦੇ ਮਿੱਤਰ ਦੇ ਘਰ ਦੀ ਝੋਟੀ ਆ ਗਈ, ਕੋਈ ਵਪਾਰ ਦਾ ਕੰਮ ਨਹੀਂ, ਬਾਈ ਦੀ ਘਰ ਦੀ ਆ ਗਈ।
ਕੁਲਦੀਪ। ਹਾਂ ਹਾਂ,
ਥੋੜ੍ਹਾ ਉਪਰਾ ਕਰਦੀ ਆ, ਕੱਦ ਕਾਠ ਚੰਗਾ ਵਾ, ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ, ਪੂਰਾ ਕੁੰਡਾ ਸਿੰਗ ਆ, ਪੂਰੀ ਫੇਸ ਕੁਆਲਿਟੀ ਚੰਗੀ ਆ ਗਈ। ਬਾਈ ਨੇ ਸਿੰਗਾਂ ਨੂੰ ਤੇਲ ਤੂਲ ਲਾਇਆ ਹੁੰਦਾ ਤਾਂ ਚਮਕਣੇ ਸੀਗੇ, ਪਰ ਬਾਈ ਨੇ ਤੇਲ ਤੂਲ ਨਹੀਂ ਲਾਇਆ। ਥਣ ਹਵਾਨਾ ਬਹੁਤ ਸੋਹਣਾ ਵਾ, ਐਚ ਵਹਿੜਾਂ ਵਰਗਾ ਹਵਾਨਾ ਵਾ, ਵਜਨ ਵਜਨ ਬਹੁਤ ਹੈਗਾ। ਥੋੜ੍ਹਾ ਜਿਹਾ ਘਰੇਲੂ ਪਸ਼ੂ ਨੂੰ ਪਤਾ ਹੀ ਉਪਰਾ ਕਰਦਾ ਹੀ ਹੁੰਦਾ ਵਾ। ਚੋਣ ਚਾਣ ਠੰਡੀ ਸੀਲ ਬਾਈ ਜਮਾਂ, ਚੋਣ ਚਾਣ ਚ ਬਾਈ ਕਹਿੰਦਾ ਫੁੱਲ ਜਮਾਂ ਠੰਡੀ ਸੀਲ ਆ ਗਈ, ਤੁਸੀਂ ਦੇਖ ਸਕਦੇ ਹੋ।
ਫੁੱਲ ਆ ਬਾਈ ਜਮਾ।
ਮਗਰ ਇਸ ਦੇ ਕੱਟਾ ਬਾਈ ਬੱਚੇ ਤੇ ਮਿਲਦੀ ਆ, ਮਹੀਨੇ ਡੇਢ ਮਹੀਨੇ ਦੀ ਬਾਈ ਕਹਿੰਦਾ ਸੂਈ ਵੀ ਹੋਊਗੀ। ਬਾਕੀ ਜਿਹੜੇ ਵੀਰ ਨੇ ਲੈਣੀ ਆ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਥਣਾ ਸਾਈਜ਼ ਚੈੱਕ ਕਰ ਲਓ ਤੁਸੀਂ, ਥਣਾ ਸਾਈਜ਼ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਵਾ। ਥਣਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਥਣਾ ਦਾ ਸਾਈਜ਼ ਬਹੁਤ ਚੰਗਾ ਵਾ, ਤੁਸੀਂ ਦੇਖ ਸਕਦੇ ਹੋ। ਰੇਟ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ। ਵਜਨ ਵਜਨ ਬਹੁਤ ਹੈਗਾ, ਸੇਵਾ ਸੰਭਾਲ ਬਾਕੀ ਤੁਹਾਡੀ ਗੌਰ ਤੇ। ਦੁੱਧ ਇਸ ਟਾਈਮ ਗਿਆਰਾਂ ਕਿਲੋ ਵਾ। ਬਾਈ ਖੜੀ ਰਹਿੰਦੇ ਬਸ।
ਫੇਸ ਕੁਆਲਿਟੀ ਚੰਗੀ ਆ, ਸਿੰਗ ਪੂਰਾ ਕੁੰਡਾ ਵਾ, ਕੋਈ ਵੱਡਾ ਨਹੀਂ ਕੋਈ ਜਮਾ, ਸਿੰਗ ਦਾ ਸਾਈਜ਼ ਚੰਗਾ ਵਾ, ਫੇਸ ਕੁਆਲਿਟੀ ਚੰਗੀ ਹੈਗੀ, ਥਣਾ ਸਾਈਜ਼ ਚੰਗਾ ਵਾ। ਗਿਆਰਾਂ ਕਿਲੋ ਦੁੱਧ ਆ। ਰੇਟ ਬਾਈ ਤੋਂ ਆਪਾਂ ਕਰ ਲੈਨੇ ਆ। ਇਹਦਾ ਮੁੱਲ ਦੱਸ ਦਈਏ ਬਾਈ ਆਪਾਂ।
ਮੁੱਲ ਇਹਦਾ ਬਾਈ ਬਿਆਸੀ ਹਜ਼ਾਰ ਰੁਪਿਆ ਲੈਣ ਦੇਣ, ਮਾਨ ਤਾਨ ਕਰ ਦੂਗਾ ਬਾਈ, ਖੁੱਲਾ ਕਰ ਦੂਗਾ ਮਾਨ ਤਾਨ।
ਕੋਈ ਮਾਣ ਤਾਣ? ਠੀਕ ਆ। ਲਓ ਵੀ ਦੋਸਤੋ, ਬਿਆਸੀ ਹਜ਼ਾਰ ਰੁਪਈਆ ਜਾਇਜ਼ ਹੀ ਡਿਮਾਂਡ ਆ ਗਈ। ਦੁੱਧ ਗਿਆਰਾਂ ਕਿਲੋ ਕੰਡੇ ਵਾਲਾ ਵਾ, ਕੱਟਾ ਤੁਹਾਨੂੰ ਆਪਾਂ ਦਿਖਾ ਦਿੰਨੇ ਇਹਦਾ। ਬਿਆਸੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਝੋਟੀ ਆ ਬਾਈ ਦੀ। ਬਾਕੀ ਤੁਸੀਂ ਸਮਝ ਲੈਣੀ ਹੈਗੀ। ਜੇ ਗੱਭਣ ਪਸ਼ੂ ਆ ਤਾਂ ਦੋ ਟਾਈਮ ਸੂਏ ਸੋਏ ਦੋ ਟਾਈਮ ਚੋ ਕੇ ਆਦਾ ਲਵੋ, ਜੇ ਗੱਭਣ ਆ ਤਾਂ ਚੇਪਾ ਕੱਢ ਕੇ ਲਵੋ। ਥੋੜ੍ਹਾ ਜਿਹਾ ਉਪਰਾ ਕਰਦੀ ਆ ਮੇਰਾ ਘਰ ਦੀ ਕਰਕੇ, ਜੇ ਵਪਾਰੀ ਵੀਰ ਕੋਲ ਹੁੰਦੀ ਤਾਂ ਇਹਨੇ ਉਪਰਾ ਕਰਨਾ ਨਹੀਂ ਸੀਗਾ ਬਾਹਲਾ। ਦੋਸਤੋ, ਆਹ ਇਸ ਦੇ ਮਗਰ ਕੱਟਾ ਵਾ, ਬੱਚੇ ਤੇ ਮਿਲਦੀ ਹੈਗੀ। ਮੁੱਲ ਦਾ ਬਿਆਸੀ ਹਜ਼ਾਰ ਰੁਪਈਆ ਵਾ। ਜਿਹਦੇ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਕਨੈਕਟ। ਬਾਈ ਦੇ ਕਾਫੀ ਕਹਿੰਦੀ ਘਰੇ ਪਸ਼ੂ ਰੱਖੇ ਹੋਏ, ਦੁੱਧ ਤੇ ਲਾਏ ਹੋਏ ਆਗੇ, ਵਪਾਰ ਦਾ ਕੰਮ ਨਹੀਂਗਾ ਬਾਈ ਦਾ, ਤੁਸੀਂ ਦੇਖ ਸਕਦੇ ਹੋ ਦੁੱਧ ਦਾ ਕੰਮ ਕਰਦਾ ਬਾਈ। ਪਸ਼ੂ ਜ਼ਿਆਦਾ ਹੋ ਗਏ ਕਰਕੇ ਬਾਈ ਹੁਣ ਨਗ ਵਿੱਚੋਂ ਸੇਲ ਕਰਨਾ ਬਾਈ ਕਹਿੰਦਾ ਹੁਣ ਪਸ਼ੂ ਥੋੜ੍ਹੇ ਜ਼ਿਆਦਾ ਹੋ ਗਏ ਬਾਈ ਕੋਲੇ, ਦੇਖ ਲਓ ਜਗ੍ਹਾ ਹੈ ਨਹੀਂ ਬੰਨ੍ਹਣ ਨੂੰ ਹੁਣ। ਬਾਈ ਕਹਿੰਦਾ ਚੁੱਪ ਸੇਲ ਕਰ ਦੇ ਕੋਈ ਪਸ਼ੂ ਤਾਂ ਬਾਈ ਵੇਚ ਰਿਹਾ ਵਾ। ਬਾਕੀ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ ਜੀ। ਧੰਨਵਾਦ ਜੀ।